ਕਲਕੱਤਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਲਕੱਤਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਮਤਾ ਸਰਕਾਰ ਹਾਏ ਹਾਏ!
ਸ਼ਰਮਾ ਜੀ ਮੇਰਾ ਨਾਮ।
ਅੱਜ ਜਿਹੜਾ ਪ੍ਰੋਟੈਸਟ ਕਰ ਰਹੇ ਹੋ, ਕਿਸ ਸੰਬੰਧ 'ਚ ਕਰ ਰਹੇ ਹੋ ਤੁਸੀਂ ਅੱਜ ਇਹ?
ਇਹ ਜੀ ਜਿਹੜੀ ਕਲਕੱਤਾ ਵਿਖੇ ਪਿਛਲੇ ਦਿਨੀ ਇੱਕ ਟ੍ਰੇਨੀ ਡਾਕਟਰ ਦੇ ਨਾਲ ਦਰਿੰਦਗੀ ਨਾਲ ਕੁਝ ਸ਼ਰਾਰਤੀ ਅਨਸਰਾਂ ਨੇ ਪਹਿਲਾਂ ਬਲਾਤਕਾਰ ਉਹਦਾ ਕੀਤਾ, ਫਿਰ ਹੱਤਿਆ ਕਰ ਦਿੱਤੀ ਗਈ। ਇਹ ਸਾਰੀ ਇਨਸਾਨੀਅਤ ਨੂੰ ਉਸਨੇ ਝੰਜੋੜ ਕੇ ਰੱਖ ਦਿੱਤਾ ਤੇ ਜਿੱਥੇ ਟਾਈਮ ਦੇ ਨਾਲ ਸਾਰੇ ਭਾਰਤ ਦੇ ਵਿੱਚ ਰੋਸ ਮੁਜ਼ਾਹਰੇ, ਕੈਂਡਲ ਮਾਰਚ ਕੱਢੇ ਗਏ, ਕਿਉਂਕਿ ਬੜੀ ਵੱਡੀ ਦੁਖਦਾਈ ਘਟਨਾ ਹੈ। ਅਸੀਂ ਇਹ ਕਾਮਨਾ ਵੀ ਕਰਦੇ ਹਾਂ ਕਿ ਸਾਰਿਆਂ ਦੀਆਂ ਧੀਆਂ ਜਿਹੜੀਆਂ ਸੁਰੱਖਿਅਤ ਰਹਿਣ, ਸਾਰਿਆਂ ਦੀਆਂ ਭੈਣਾਂ ਸੁਰੱਖਿਅਤ ਰਹਿਣ, ਇੱਦਾਂ ਦੀ ਵਾਰਦਾਤ ਦੁਬਾਰਾ ਫੇਰ ਨਾ ਹੋਵੇ। ਇਸੇ ਸਬੰਧ ਦੇ ਵਿੱਚ ਅਸੀਂ ਸਾਰੇ ਨਗਰ ਨੇ ਅੱਜ ਰਲ ਕੇ ਕਿਸਾਨ ਯੂਨੀਅਨ ਨੂੰ ਨਾਲ ਲੈ ਕੇ ਇੱਕ ਉਪਰਾਲਾ ਕੀਤਾ ਤੇ ਕੈਂਡਲ ਮਾਰਚ ਅੱਜ ਕੱਢਿਆ, ਰੋਸ ਵਜੋਂ ਕੈਂਡਲ ਮਾਰਚ ਕੱਢਿਆ ਜਾ ਜਾ ਰਿਹਾ ਹੈ ਤੇ ਨਾਲੇ ਸਾਡੀ ਕੋਸ਼ਿਸ਼ ਹੈ ਕਿ ਸਾਡੀ ਆਵਾਜ਼ ਹੈ ਜਿਹੜੀ ਇਹ ਸਰਕਾਰ ਤੱਕ, ਉਹ ਉਹ ਹਾਕ- ਹਾਕਮਾਂ ਤੱਕ ਪਹੁੰਚੇ, ਤਾਂ ਜੋ ਉਹਨਾਂ ਦਰਿੰ- ਜਿਹੜੇ ਦਰਿੰਦਿਆਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ ਜਾ ਸਕੇ, ਅੱਗੇ ਤੋਂ ਇਹੋ ਜਿਹੀ ਕੋਈ
ਕਿਹੜੇ ਕੀ ਨਾਮ ਤੁਹਾਡਾ ਤੇ ਤੁਸੀਂ ਕਿਸ ਜਥੇਬੰਦੀ ਨਾਲ ਸੰਬੰਧ ਕਰਦੇ ਹੋ ਜੀ?
ਮੈਂ ਮੰਗਤ ਵਜ਼ੀਦਪੁਰ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਵਿੱਚ ਬਲਾਕ ਪੱਧਰ ਤੇ ਕੰਮ ਕਰ ਰਿਹਾ।
ਜੀ।
ਅੱਜ ਪਿੰਡ ਵਜੀਦਪੁਰ, ਜਿਹੜਾ ਇਤਿਹਾਸਕ ਪਿੰਡ ਹੈ, ਇੱਥੇ ਅਸੀਂ ਮੋਮਬੱਤੀ ਮਾਰਚ ਕਰ ਰਹੇ ਹਾਂ। ਇਹ ਜਿਹੜੀਆਂ ਘਟਨਾਵਾਂ ਤੇ ਬਲਾਤਕਾਰ ਦੀਆਂ ਜਾਂ ਜ਼ਬਰ ਦੀਆਂ ਘਟਨਾਵਾਂ ਵਾਪਰ ਰਹੀਆਂ, ਇਹ ਕੋਈ ਹੁਣ ਹੀ ਨਹੀਂ ਲੱਗੀਆਂ ਵਾਪਰਨ, ਸਗੋਂ ਇਹ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਬਹੁਤ ਤੇਜ਼ੀ ਦੇ ਨਾਲ ਵਾਪਰ ਰਹੀਆਂ। ਤੇ ਅਸੀਂ ਸਮਝਦੇ ਹਾਂ, ਖਾਸ ਕਰਕੇ ਅਵਾਮੀ ਜਥੇਬੰਦੀਆਂ 'ਚ ਕੰਮ ਕਰਨ ਵਾਲੇ ਲੋਕ, ਅਸੀਂ ਸਮਝਦੇ ਹਾਂ ਕਿ ਜਦੋਂ ਦੀ ਇਹ ਸਰਕਾਰ ਬਣੀ ਹੈ ਭਾਜਪਾ, ਇਹਨਾਂ ਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੋਇਆ। ਕਿਉਂ ਵਾਧਾ ਹੋਇਆ ਹੈ? ਉਹ ਇਸ ਗੱਲ ਤੋਂ ਵਾਧਾ ਹੋਇਆ ਹੈ ਕਿ ਮਨੀਪੁਰ ਦੇ ਵਿੱਚ ਸਾਡੀਆਂ ਜਿਹੜੀਆਂ ਉੱਥੋਂ ਦੀਆਂ ਮਜ਼ਦੂਰ ਔਰਤਾਂ ਨੇ, ਉਹਨਾਂ ਨੂੰ ਨੰਗੇ ਕਰਕੇ ਘੁਮਾਇਆ ਗਿਆ ਤੇ ਦੇਸ਼ ਦਾ ਪ੍ਰਧਾਨ ਮੰਤਰੀ, ਜਿਹੜਾ ਆਪਣੇ ਆਪ ਨੂੰ ਬੜਾ ਇਨਸਾਫ ਪਸੰਦ ਪ੍ਰਧਾਨ ਮੰਤਰੀ ਮੰਨਦਾ ਹੈ, ਇੰਨੀਆਂ ਘਟਨਾਵਾਂ ਦੇ ਹੋਣ ਦੇ ਬਾਵਜੂਦ ਵੀ ਇੱਕ ਦਿਨ ਦੇ ਲਈ ਵੀ ਉੱਥੇ ਜਾ ਕੇ ਇਹਨੇ ਵਿਜ਼ਿਟ ਨਹੀਂ ਕੀਤੀ, ਉਹਨਾਂ ਤੱਕ ਉਹਨਾਂ ਦੇ ਦੁੱਖ ਦਰਦ ਦਾ ਦਾਰੂ ਨਹੀਂ ਬਣਿਆ। ਸੋ ਅਸੀਂ ਸਮਝਦੇ ਹਾਂ ਕਿ ਕਿਸੇ ਰਾਜ ਦਾ, ਕਿਸੇ ਸਟੇਟ ਦਾ ਜਿਹੜਾ ਮੇਨ ਬੰਦਾ ਹੁੰਦਾ ਹੈ, ਉਹਨੂੰ ਚਾਹੀਦਾ ਕਿ ਉਹ ਸਾਰਿਆਂ ਦੀ ਰਖਵਾਲੀ ਕਰੇ। ਇਹਨਾਂ ਘਟਨਾਵਾਂ ਦਾ ਵਧਣ ਦਾ ਮੁੱਖ ਕਾਰਨ ਇਹੀ ਹੈ ਕਿ ਜਿਹੜੀ ਸਟੇਟ ਹੈ, ਉਹ ਲੋਕਾਂ ਦੇ ਉੱਤੇ ਹੱਥ ਨਹੀਂ ਰੱਖਦੀ।